ਸਕ 5 ਕਿਲੋ ਦੀ ਗੱਲ ਹੋਣੀ ਹੈ ਸਵਾ ਪੰਜ ਦੀ ਇਹਦਾ ਚਾਚਾ ਜੀ ਆਪਣੇ ਪਲਵਾਨ ਨੂੰ ਨਾ ਕੋਈ ਗਲਤ ਇੰਜੈਕਸ਼ਨ ਲੱਗ ਗਿਆ ਤੇ ਉਹਦੀ ਹਾਲਤ ਬੜੀ ਗੰਭੀਰ ਹੈ ਤੇ ਵਾਹਿਗੁਰੂ ਅੱਗੇ ਅਰਦਾਸ ਬੇਨਤੀ ਕਰੋ ਬਹੁਤ ਡੋਲਿਆ ਸੀ ਉਹ ਮੈਂ ਉਹਨੂੰ ਹੌਸਲਾ ਦਿੱਤਾ ਮੈਂ ਕਿ ਪੁੱਤ ਕੋਈ ਗੱਲ ਨਹੀਂ ਵਾਹਿਗੁਰੂ ਅੱਗੇ ਅਰਦਾਸ ਬੇਨਤੀ ਕਰਦੇ ਆ ਤੇ ਤੂੰ ਤਗੜਾ ਕੋਈ ਗੱਲ ਨਹੀਂ ਪਲਵਾਨ ਠੀਕ ਹੋ ਜਾਏਗਾ ਆਪਣਾ ਤੇ ਚੰਦ ਕੀ ਮਿੰਟਾਂ ਦੇ ਵਿੱਚ ਨਿਊਜ਼ ਹੋਣੀ ਸ਼ੁਰੂ ਹੋ ਗਈ ਕਿ ਉਹਦੀ ਡੈਥ ਹੋ ਗਈ ਸੁਰਕੇ ਤੇ ਕੋਈ ਗੱਲ ਕਰਨ ਵਾਲੀ ਨਹੀਂ ਪਰਿਵਾਰ ਨੂੰ ਬਹੁਤ ਵੱਡਾ ਕਟਾ ਪਿਆ ਪਾਜੀ ਇਹ ਉਹ ਬੜਾ ਸਾਨੂੰ ਮਾਨ ਸਤਕਾਰ ਵਾਲੀ ਗੱਲ ਹੈ ਜਿਹਨੇ ਪਿੰਡ ਦਾ ਨਾਮ ਰੁਸ਼ਨ ਕੀਤਾ ਸੀ ਦੋਖ ਸੋਕ ਦੇ ਵਿੱਚ ਸ਼ਾਮਲ ਹੁੰਦਾ ਸੀ ਲੋਕਾਂ ਦੇ ਜਦੋਂ ਕਹਿਣਾ ਦੱਸਣਾ ਚਾਚਾ ਜੀ ਕਿਵੇਂ ਪਿੰਡ ਦਾ ਕਿਵੇਂ ਕੁਛ ਦੇਣਾ ਪਿੰਡ ਦੇ ਨਾਲ ਜੁੜਿਆ ਸੀ ਉਹਨੂੰ ਦੱਸਣਾ ਦੋਖ ਸੋਕ ਦੇ ਵਿੱਚੋਂ ਦਾ ਪੁੱਤ ਇੱਥੇ ਆ ਗੱਲ ਹੋਈ ਗੀ ਆਂਦਾ ਮੈਂ ਚਾਚਾ ਜੀ ਆਵਾਂਗਾ ਨਿਸ਼ਾਰਾ ਸਾਹਿਬ ਹੁੰਦਾ ਜਾਂਦਾ ਸੀ ਤਾਂ ਵੀ ਪਿੰਡ ਕਿਹੜਾ ਮਾਜਰਦਾ ਸੀ ਇਹ ਬਹੁਤ ਜ਼ਿਆਦਾ ਧਾਰਮਿਕ ਪੱਖੋਂ ਵੀ ਜੁੜਿਆ ਹੋਇਆ ਬਹੁਤ ਜ਼ਿਆਦਾ ਜੀ ਧਾਰਮਿਕ ਪੱਖੋਂ ਹੀ ਜੁੜਿਆ ਸੀ ਜਿਹੜਾ ਉਹ ਮਾਸਾਰੀ ਤੋਂ ਛੱਡ ਕੇ ਸਾਕਾਰੀ ਇਦਾਂ ਸਰੀਰ ਬਣਾਉਣਾ ਜੀ ਬੜਾ ਇੱਕ ਵਧੀਆ ਸਰੀਰ ਬਣਾਇਆ ਉਹਨੇ ਮੁੰਡੇ ਨੇ ਤੇ ਰਿਕਾਰਡ ਕਾਇੰਗ ਕੀਤਾ ਵਰਲਡ ਦੇ ਦੀ ਆਪਾਂ ਆਂਡਿਆ ਅਮੀਰ ਸ਼ਾਪ ਬਗੈਰ ਵੀ ਇਦਾਂ ਸਰੀਰ ਬਣਾ ਸਕਦੇ ਆ ਤੇ ਅੱਜ ਬੜੀ ਮਿਹਨਤ ਦੇ ਨਾਲ ਸਾਡੇ ਤਾਇਆ ਜੀ ਨੇ ਪਾਲਿਆ ਸੀ ਬੜਾ ਦੁੱਖ ਹੁੰਦਾ ਵੀ ਐਡਾ ਸਾਡੇ ਕੋਲ ਹੀਰਾ ਖੋਸ ਗਿਆ ਜਗਤ ਕੋਈ ਖੋਸ ਗਿਆ ਪਿੰਡ ਨੂੰ ਘਾਟਾ ਪਿਆ ਸਾਡੇ ਪਰਿਵਾਰ ਨੂੰ ਬਹੁਤ ਘਾਟਾ ਪਿਆ ਭਾਈ 2010 ਵਿੱਚ ਛੋਟੇ ਬਰਦਰ ਦੀ ਡੈਥ ਹੋ ਗਈ ਸੀ ਜੀ ਉਦੋਂ ਬਾਅਦ ਉਹਨਾਂ ਦੀ ਮਦਦ ਹੀ ਡੈਥ ਹੋ ਗਈ ਜੀ ਪਰਿਵਾਰ ਨੂੰ ਬਹੁਤ ਘਾਟਾ ਪੈ ਰਿਹਾ ਜੀ ਤੇ ਹੁਣ ਉਹਨਾਂ ਦੇ ਪਿੱਛੇ ਦੋ ਬੇਟੇ ਆ ਇੱਕ ਬੇਟੀ ਹੈ ਜੀ ਤੇ ਦਾਦਾ ਜੀ ਬੜਾ ਜੀ ਉਥੋਂ ਜੋ ਪਤਾ ਲੱਗ ਗਿਆ ਮੈਂ ਅੰਮ੍ਰਿਤਸਰ ਪਹੁੰਚ ਗਿਆ ਜੀ ਉਦੋਂ ਬਾਅਦ ਮੈਂ ਰਾਤੀ ਲੇਟ ਆਇਆ 2 ਵਜੇ ਉਹਦੀ ਬਾਡੀ ਇੱਥੇ ਆ ਗਈ ਤੇ ਭੇਜ ਕੇ ਤੇ ਫੇਰ ਵਾਕਸ ਆਇਆ ਜੀ ਉਹਨਾਂ ਦਾ 3 ਵਜੇ ਦਾ ਸੰਸਕਾਰ ਦਾ ਟਾਈਮ ਹੈ ਜੀ ਮਾਦੂ ਤੋਂ ਜਿਹਨੇ ਸਾਡੇ ਪਿੰਡ ਦੀ ਪਛਾਣ ਬਣਾਈ ਸਾਡੇ ਪਿੰਡ ਦਾ ਮਾਣ ਸੀ ਉਹ ਬੱਚਾ ਮਾਰਾਇ ਨੇ ਉਹ ਖੜਨ ਲੱਗਿਆ ਘੜੀ ਨਹੀਂ ਲਾਈ ਨਾ ਪੂਰਾ ਹੋਣਾ ਲੱਗ ਕੱਟਾ ਅਮਗੇ ਇਹ ਨਾਲ ਪਤਨ ਉਹਨਾਂ ਦੇਖਿਆ ਉਹ ਵੇਖ ਕੇ ਤਾਂ ਇੱਕਦਮ ਮਨ ਭਰ ਗਿਆ ਉਹਨਾਂ ਦਾ ਇਹ ਕੀ ਬਣਿਆ ਇਹ ਕੀ ਗੱਲ ਹੋਈ ਘਰਾਂ ਦਾ ਪਿਆਰ ਬਹੁਤ ਹੈ ਇੱਕ ਦੋ ਘਰ ਚਾਚੇ ਤਾਏ ਸਾਰੇ ਇਕੱਠੇ ਨਾਨਰ ਘਰ ਹੈਗੇ ਆ ਉਹ ਸੰਦੇ ਬਹੁਤ ਪਿਆਰ ਦਿਖਾ ਰਹੇ ਨੇ ਵੇਖ ਕੇ ਬੜਾ ਮਨ ਨੂੰ ਦੁੱਖ ਹੋਇਆ ਇੰਨਾ ਝਟਕਾ ਲੱਗਾ ਮਨ ਨੂੰ ਜੱਦੀ ਘਰ ਦੇ ਕਿਵੇਂ ਦਾ ਅੱਜ ਉਹਨਾਂ ਨੇ ਜੱਦਾ ਜੜੀਆਂ ਲੈਣਾ ਇੱਕ ਖਾਨਾ ਜੜੀਆਂ ਛੋਟੇ ਛੋਟੇ ਖੇਡੇ ਪੜੇ ਗੋਦਿਆਂ ਦੇ ਵਿੱਚ ਅੱਜ ਬੜਾ ੱਤਕਾ ਲੱਗਾ ਕੱਲ ਰਾਤੀ ਜਦੋਂ ਤੁਹਾਨੂੰ ਪਤਾ ਲੱਗਾ ਤੇ ਫਿਰ ਤੁਹਾਡੇ ਲਈ ਇੱਕ ਬਹੁਤ ਵੱਡਾ ੱਤਕਾ ਇਹਨਾਂ ਨੇ ਦਾਬੀ ਹੁੰਦੇ ਮਹਿਸੂਸ ਨਹੀਂ ਹੈਗਾ ਕਿ ਇੱਕ ਦੂਜੇ ਦੇ ਨਾਲ ਆਪਣੀਆਂ ਹੀ ਪਰਵਾਹ ਤੇ ਆਪਣੇ ਸਾਥੂ ਕਿ ਇਹਨਾਂ ਉਹਨਾਂ ਨੇ ਕਦੀ ਫਰਕ ਕੀਤਾ ਹੀ ਨਹੀਂ ਸੀ ਲਾਉਂ ਉਹ ਉਹਨਾਂ ਨੇ ਤਾਂ ਕਦੀ ਹੀ ਮਿਲਕੀ ਪਾਈ ਨਹੀਂ ਨਾ ਉਹਨਾਂ ਦੇ ਅਛਰਾ ਬਨੇ ਇਹਦੀ ਗੱਲ ਪਾਈ ਉਹਨਾਂ ਆਪਣੇ ਸੁੰਝਾ ਅੱਖ ਨਾਲ ਉਹਨਾਂ ਦੀ ਦਾਦੀ ਨੇ ਕਰਨਾ ਅੱਖ ਨਾਲ ਧਿਆਪ ਰਹੀ ਹੈ ਅਰਸਾ ਨੂੰ ਪਿਆਰ ਨਾਲ ਇੰਨਾ ਪਾਲਿਆ ਭੂਆ ਦਾਦੀ ਬਹੁਤ ਜ਼ਿਆਦਾ ਉਹਨਾਂ ਨੇ ਪਿਆਰ ਲਿਆ ਇਹ ਬੇਟੀ ਦਾ ਕਿਦਾਂ ਦਾ ਸੁਭਾਅ ਸੀ ਇਹ ਬਹੁਤ ਚੰਗਾ ਬਹੁਤ ਚੰਗਾ ਸੀ ਇਹ ਸਾਡੇ ਨਾਲ ਭੂਆ ਨਾਲ ਮਿਲ ਕੀ ਆਉਂਦਾ ਜਾਂਦਾ ਨਿਸ਼ਰ ਸਾਹਿਬ ਜੀ ਵੀ ਆਉਂਦਾ ਜੀ ਇੱਥੇ ਵੀ ਹੁੰਦਾ ਜੀ ਇੱਥੇ ਹੋਏ ਜੀ ਉਹਨਾਂ ਦੇ ਸੌਰਿਆ ਨਾਲ ਨਾਨਕੇ ਹੀ ਅੱਛਾ ਜੀ ਉਹ ਰੇਟੇ ਉਹ ਲੈ ਜਾਂਦੇ ਗਲੀਆਂ ਦੇ ਸਾਰੇ ਹੋਰ ਕਿ ਵੇਖ ਕੇ ਜਾਣਾ ਆਪਣਾ ਘਰ ਨੂੰ ਜੇ ਹੁਣ ਦੇਖ ਪਰ ਹੁਣ ਉਹਨਾਂ ਦੀ ਮਹਾਰਾਜ ਨੂੰ ਜੋ ਪਾਵੇ